ਤੋਂ ਮੈਨੂੰ ਇੱਕ ਵੀਰ ਨੇ ਸਲਾਹ ਦਿੱਤੀ ਵੀ ਮੱਲੀ ਵੀਰ, ਚੌਦਾਂ ਸੌ ਪਿੰਡਾਂ ਦੇ ਵਿੱਚੋਂ ਚਾਰ ਸੌ ਪਿੰਡ ਦੇ ਵਿੱਚ ਹਜੇ ਤੱਕ ਰਾਸ਼ਨ ਨਹੀਂ ਪਹੁੰਚਿਆ, ਨਾ ਚਾਰਾ ਪਹੁੰਚਿਆ। ਕਹਿੰਦਾ ਪਹੁੰਚਿਆ ਜ਼ਰੂਰ ਆ, ਪਰ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਪਹੁੰਚਿਆ। ਤਾਂ ਉਹਨੇ ਇੱਕ ਇਹ ਸਲਾਹ ਦਿੱਤੀ ਵੀ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਲਹਿ ਜਾਣਾ ਤੇ ਲਗਭਗ ਯਾਨੀ ਕਿ ਉਹੀ ਪਿੰਡ ਕਵਰ ਹੋਣਗੇ ਜਿਹੜੇ ਕਿ ਹਾਈਲਾਈਟ ਨੇ ਜਾਂ ਸੋਸ਼ਲ ਮੀਡੀਆ ਨੇ ਹਾਈਲਾਈਟ ਕੀਤੇ ਨੇ। ਲੋਕ ਜ਼ਿਆਦਾਤਰ ਹੁਣ ਵੀ ਉੱਥੇ ਪਹੁੰਚ ਰਹੇ ਨੇ ਤੇ ਯਾਨੀ ਕਿ ਉਸ ਤੋਂ ਬਾਅਦ ਵੀ ਉੱਥੇ ਹੀ ਪਹੁੰਚਣਗੇ। ਤਾਂ ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਜਿਵੇਂ ਕਿ ਗਲੋਬਲ ਸਿੱਖ ਹੋ ਗਈ, ਸੈਡ ਹੋ ਗਈ, ਜਾਂ ਹੋਰ ਕਈ ਸੰਸਥਾਵਾਂ ਨੇ ਜਿਹੜੀਆਂ ਕਿ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਨੇ, ਜਿਨ੍ਹਾਂ ਦੇ ਥਰੂ ਜਿਹੜੇ ਵੱਡੇ ਵੱਡੇ ਕਲਾਕਾਰ ਆ, ਕਿਸੇ ਨੇ ਪੰਜ ਕਰੋੜ ਦੇਣਾ, ਕਿਸੇ ਨੇ ਟਰੈਕਟਰ ਦੇਣੇ, ਕਿਸੇ ਨੇ ਕੁਛ ਦੇਣਾ, ਕਿਸੇ ਨੇ ਕੁਛ ਦੇਣਾ, ਦਿਲਜੀਤ ਦੋਸਾਂਝ ਨੇ ਦਸ ਪਿੰਡ ਗੋਦ ਲਏ ਨੇ। ਤਾਂ ਉਹਨਾਂ ਸੰਸਥਾਵਾਂ ਦੀ ਡਿਊਟੀ ਬਣਦੀ ਆ ਵੀ ਉਹ ਲਗਭਗ ਜਿਵੇਂ ਕਿ ਇੱਕ ਇਹੋ ਜਿਹਾ ਮੈਨੇਜਮੈਂਟ ਕਰਨ, ਇਹੋ ਜਿਹੀ ਵੈਬਸਾਈਟ ਤਿਆਰ ਕਰਨ ਜਿਹਦੇ ਥਰੂ ਪਤਾ ਲੱਗ ਸਕੇ ਵੀ ਚੌਦਾਂ ਸੌ ਪਿੰਡਾਂ ਦੇ ਵਿੱਚ ਚਾਰੇ ਦੀ ਆਖਰਕਾਰ ਕਿਹਨੂੰ ਲੋੜ ਆ, ਰਾਸ਼ਨ ਦੀ ਕਿਹਨਾਂ ਨੂੰ ਲੋੜ ਆ ਤੇ ਕਿੰਨੀ ਲੋੜ ਆ ਤੇ ਕਿੰਨੀ ਮਾਤਰਾ ਵਿੱਚ ਉੱਥੇ ਚਾਰਾ ਪਹੁੰਚੇ। ਕਿਉਂਕਿ ਮਿੱਤਰੋ ਦਾਨੀ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਨੇ, ਠੀਕ ਆ ਕਿ ਨਹੀਂ? ਇੰਨੇ ਕੀ ਜ਼ਿਆਦਾ ਦਾਨੀ ਆ ਵੀ ਪੰਜਾਬ ਆਪਣਾ ਉਹਨਾਂ ਦਾਨੀਆਂ ਦੇ ਸਿਰ ਤੇ ਵੱਧ ਸਕਦਾ, ਆਪਾਂ ਨੂੰ ਸਰਕਾਰਾਂ ਦੀ ਵੀ ਲੋੜ ਨਹੀਂ ਪੈਂਦੀ। ਪਰ ਫਿਰ ਵੀ ਆਪਾਂ ਸਰਕਾਰਾਂ ਦੀ ਯਾਨੀ ਕਿ ਸ਼ਲਾਘਾ ਕਰਦੇ ਆ ਵੀ ਮੋਦੀ ਨੇ ਆਪਾਂ ਨੂੰ ਪੰਦਰਾਂ ਸੌ ਕਰੋੜ ਦਿੱਤਾ, ਹਾਲਾਂਕਿ ਬਹੁਤ ਥੋੜ੍ਹਾ ਪੰਦਰਾਂ ਸੌ ਕਰੋੜ ਦਿੱਤਾ, ਨਾਲ ਸੀ ਐਮ ਭਗਵੰਤ ਮਾਨ ਵੀ ਖੜ੍ਹੇ ਆ ਹਜੇ ਤੱਕ। ਪਰ ਉਸ ਵੀਰ ਦਾ ਇਹ ਕਹਿਣਾ ਵੀ ਇਹ ਇੱਕ ਇਹੋ ਜਿਹੀ ਵੈਬਸਾਈਟ ਕ੍ਰੀਏਟ ਕਰਨ, ਹਰ ਇੱਕ ਸੰਸਥਾ ਦਸ ਪਿੰਡ ਯਾਨੀ ਕਿ ਆਪਦੇ ਅੰਡਰ ਲੈ ਲੇ, ਜਿਹਦੇ ਵਿੱਚ ਉਹਨਾਂ ਦੇ ਦਸ ਮੈਂਬਰ ਹੋਣ ਤੇ ਉਹ ਮੈਂਬਰ ਇਹ ਪਤਾ ਕਰਦੇ ਰਹਿਣ ਵੀ ਕਿਹੜੇ ਪਿੰਡ ਚਾਰੇ ਦੀ ਲੋੜ ਆ, ਕਿਹੜੇ ਪਿੰਡ ਰਾਸ਼ਨ ਦੀ ਲੋੜ ਆ, ਕਿਹੜੇ ਪਿੰਡ ਘਰ ਜਿਹੜੇ ਢੱਠੇ ਨੇ ਵੀ ਉਹਨਾਂ ਨੂੰ ਰਿਪੇਅਰ ਕਰਨ ਦੀ ਲੋੜ ਆ ਤੇ ਕਿਹਨਾਂ ਦੇ ਟਰੈਕਟਰ ਟਰੂਕਟਰ ਰੁੜੇ ਨੇ ਉਹਨਾਂ ਨੂੰ ਟਰੈਕਟਰ ਦੀ ਲੋੜ ਆ, ਜਿਨ੍ਹਾਂ ਦੀਆਂ ਜ਼ਮੀਨਾਂ ਗਈਆਂ ਨੇ ਕਿਹਦੀ ਜ਼ਮੀਨ ਜ਼ਿਆਦਾ ਰੁੜੀ ਆ, ਕਿਹਦੀ ਘੱਟ ਰੁੜੀ ਆ, ਉਹ ਹਿਸਾਬ 'ਤੇ ਮੈਨੇਜਮੈਂਟ ਕਰਕੇ ਯਾਨੀ ਕਿ ਉਹਨਾਂ ਦੀ ਮਦਦ ਕੀਤੀ ਜਾਵੇ। ਹੁਣ ਦਿਲਜੀਤ ਦੋਸਾਂਝ ਨੇ ਦਸ ਪਿੰਡ ਤਾਂ ਕਹਿਤੇ ਆ, ਹੁਣ ਆਪਾਂ ਨੂੰ ਇਹ ਵੀ ਪਤਾ ਲੱਗੇ ਨਾ ਵੀ ਉਹ ਦਸ ਪਿੰਡ ਦਿਲਜੀਤ ਦੋਸਾਂਝ ਨੇ ਕਿਹੜੇ ਗੋਦ ਲਏ ਆ। ਤੇ ਜਿਹੜੇ ਦਿਲਜੀਤ ਦੋਸਾਂਝ ਨੇ ਗੋਦ ਲੈ ਲਏ, ਆਪਾਂ ਨੂੰ ਪਤਾ ਵੀ ਤਗੜਾ ਸਟਾਰ ਆ, ਬਹੁਤ ਸਾਰਾ ਪੈਸਾ, ਉਹ ਦਸ ਪਿੰਡ ਸੰਭਾਲ ਸਕਦਾ। ਉਦੋਂ ਬਲਾਦਾ ਜਿਹੜੇ ਬਾਕੀ ਪਿੰਡ ਆ ਹੋਰ ਦਾਨੀ ਸੱਜਣ ਜਿਵੇਂ ਕਿ ਸੰਭਾਲ ਲੈਣ, ਜਿਵੇਂ ਹੁਣ ਮਨਕੀਰਤ ਔਲਖ ਨੇ ਟਰੈਕਟਰ ਦੇਣੇ ਸੀ ਤਾਂ ਉਹ ਸਾਨੂੰ ਉਹ ਪਿੰਡ ਦੱਸਦੇ ਵੀ ਜਿਨ੍ਹਾਂ ਦੇ ਜਿੱਥੇ ਜਾ ਕੇ ਉਹਨੇ ਟਰੈਕਟਰ ਦੇਣੇ ਆ, ਜਾਂ ਉਹ ਸੰਸਥਾ ਦੇ ਥਰੂ ਦੇਣੇ ਆ ਤਾਂ ਉਹ ਸੰਸਥਾ ਨੂੰ ਦੱਸੇ, ਸੰਸਥਾ ਨੂੰ ਪਤਾ ਵੀ ਕਿਹੜੇ ਕਿਹੜੇ ਬੰਦੇ ਦਾ ਟਰੈਕਟਰ ਗਿਆ ਜਾਂ ਕਿਹਨੂੰ ਟਰੈਕਟਰ ਦੀ ਲੋੜ ਆ, ਉਹਨੂੰ ਉਹ ਟਰੈਕਟਰ ਦਿੱਤੇ ਜਾਣ। ਤਾਂ ਇਸ ਤਰੀਕੇ ਨਾਲ ਇੱਕ ਵੈਬਸਾਈਟ ਹੋਵੇ ਜਿਹਦੇ 'ਤੇ ਹਰ ਰੋਜ਼ ਡਾਟਾ ਅਪਲੋਡ ਹੋਵੇ, ਜਿਹਦੇ 'ਤੇ ਦੱਸਿਆ ਜਾਵੇ ਬਕਾਇਦਾ ਵੀ ਇਸ ਪਿੰਡ ਪੰਜ ਟਰਾਲੀਆਂ ਚਾਰੇ ਦੀਆਂ ਭੇਜ ਦਿਓ, ਇਸ ਪਿੰਡ ਯਾਨੀ ਕਿ ਦੋ ਸੌ ਬੰਦੇ ਦਾ ਰਾਸ਼ਨ ਭੇਜ ਦਿਓ। ਕਿਉਂਕਿ ਆਪਾਂ ਨੂੰ ਜਿਹੜੇ ਦਾਨੀ ਸੱਜਣ, ਆਪਣੇ ਵਰਗੇ ਦਾਨੀ ਸੱਜਣ ਆ ਜਿਨ੍ਹਾਂ ਨੇ ਦਾਨ ਕਰਨਾ, ਉਹ ਵੈਬਸਾਈਟ ਦੇ ਜ਼ਰੀਏ ਉਹਨਾਂ ਨੂੰ ਪਤਾ ਲੱਗ ਸਕੇ ਵੀ ਇਸ ਪਿੰਡ ਚਾਰੇ ਦੀ ਲੋੜ ਆ, ਇਸ ਪਿੰਡ ਯਾਨੀ ਕਿ ਰਾਸ਼ਨ ਦੀ ਲੋੜ ਆ, ਇਸ ਪਿੰਡ ਯਾਨੀ ਕਿ ਘਰ ਢੱਠੇ ਨੇ, ਉਹਨਾਂ ਦਾ ਬਕਾਇਦਾ ਬਾਇਓਡਾਟਾ ਤੁਹਾਨੂੰ ਸਰਚ ਕਰਕੇ ਪਾਉਣਾ ਪਊਗਾ। ਇਹ ਜ਼ਿੰਮੇਵਾਰੀ ਕਿਹਨਾਂ ਦੀ ਬਣਦੀ? ਸਰਕਾਰ ਦੀ ਤੇ ਵੱਡੀਆਂ ਵੱਡੀਆਂ ਸੰਸਥਾਵਾਂ ਦੀ ਬਣਦੀ ਆ। ਕਿਉਂਕਿ ਪਿੱਛੇ ਜੇ ਕੀ ਹੁੰਦਾ ਸੀਗਾ ਵੀ ਜਿਹੜੇ ਤਾਂ ਨਾਲ ਲੱਗਦੇ ਪਿੰਡ ਸੀਗੇ ਉਹਨਾਂ ਨੂੰ ਤਾਂ ਚਾਰਾ ਵੀ ਮਿਲ ਜਾਂਦਾ ਸੀਗਾ। ਕਈਆਂ ਪਿੰਡਾਂ ਦੇ ਵਿੱਚ ਮੈਂ ਚਾਰਾ ਗਲਿਆ ਵੇਖਿਆ ਤੇ ਕਈਆਂ ਦੇ ਪਿੰਡਾਂ ਦੇ ਵਿੱਚ ਚਾਰਾ ਪਹੁੰਚਿਆ ਨਹੀਂ, ਉਹਨਾਂ ਦੇ ਪਸ਼ੂ ਭੁੱਖੇ ਮਰ ਗਏ ਨੇ। ਤਾਂ ਇਸ ਕਰਕੇ ਇਸ ਨੂੰ ਮੈਨੇਜ ਕਰੋ, ਤਾਂ ਉਸ ਵੀਰ ਦੀ ਅਰਦਾਸ ਬੇਨਤੀ ਜਿਹੜੀ ਲੋਕਾਂ ਤੱਕ ਪਹੁੰਚਾਓ ਤੇ ਸੰਸਥਾਵਾਂ ਨੂੰ ਐਕਟਿਵ ਹੋਣਾ ਪਊਗਾ, ਕਿਉਂਕਿ ਪਾਣੀ ਲਹਿ ਚੁੱਕਿਆ, ਲਗਭਗ ਵੀਹ ਬਾਈ ਦਿਨਾਂ ਤੱਕ ਪਾਣੀ ਬਿਲਕੁਲ ਸਾਫ਼ ਹੋ ਜਾਣਾ ਤੇ ਲੋਕਾਂ ਨੇ ਉੱਥੇ ਯਾਨੀ ਕਿ ਭੁੱਖ ਨਾਲ ਮਰਨਾ, ਬਿਮਾਰੀਆਂ ਨਾਲ ਮਰਨਾ, ਚਾਰੇ ਤੋਂ ਬਿਨਾਂ ਪਸ਼ੂ ਮਰਨਗੇ। ਤਾਂ ਇਹ ਸੰਸਥਾਵਾਂ ਜਿਹੜੀਆਂ ਨੇ, ਸਰਕਾਰ ਐਕਟਿਵ ਹੋ ਜੇ ਤੇ ਹੌਲੀ ਹੌਲੀ ਇੱਕ ਇਹੋ ਜਿਹੀ ਵੈਬਸਾਈਟ ਬਣਾਵੇ ਜਿਹਦੇ ਵਿੱਚ ਉਹ ਬਾਇਓਡਾਟਾ ਪਿੰਡਾਂ ਦਾ ਰੱਖੇ, ਤਾਂ ਜੋ ਆਨਲਾਈਨ ਵੈਬਸਾਈਟ ਤੇ ਸਾਨੂੰ ਪਤਾ ਲੱਗ ਸਕੇ ਵੀ ਕਿਹੜੇ ਪਿੰਡ ਕੀ ਲੋੜ ਆ, ਤੇ ਅਸੀਂ ਇੱਥੋਂ ਮੈਨੇਜ ਕਰਕੇ ਉਸ ਪਿੰਡ ਜਾ ਕੇ ਸਿੱਧਾ ਚਾਰਾ ਪਹੁੰਚਾ ਦਈਏ, ਇੱਥੋਂ ਮੈਨੇਜ ਕਰਕੇ ਉਸ ਪਿੰਡ ਜਾ ਕੇ ਸਿੱਧਾ ਅਸੀਂ ਰਾਸ਼ਨ ਪਹੁੰਚਾ ਦਈਏ। ਠੀਕ ਆ ਬਾਬਾ ਜੀ, ਰਾਈਟ ਕਿਹਾ ਨਾ? ਤੇ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸੰਸਥਾਵਾਂ ਤੱਕ, ਜਿਵੇਂ Khalsa Aid, Global Sikh Educate Punjab project ਹੋ ਗਈ, ਹੋਰ ਵੀ ਕਈ ਸੰਸਥਾਵਾਂ ਨੇ, ਮਿੰਟੂ ਵੀਰ ਹੋ ਗਿਆ ਹਨਾ, ਹੋਰ ਕਈ ਅੰਮ੍ਰਿਤਪਾਲ ਜੀ ਦੇ ਕਈ ਸੰਸਥਾਵਾਂ ਨੇ, ਉਹਨਾਂ ਸੰਸਥਾਵਾਂ ਨੂੰ ਆਪਸ 'ਚ ਇਕਜੁੱਟ ਹੋ ਕੇ, ਐਕਟਿਵ ਹੋ ਕੇ ਪਿੰਡਾਂ ਚੌਦਾਂ ਸੌ ਪਿੰਡ ਆ, ਉਹਨਾਂ ਨੂੰ ਵੰਡ ਲਓ ਤੇ ਆਪਦੇ ਅੰਡਰ ਲੈ ਕੇ ਇੱਕ ਵੈਬਸਾਈਟ ਕ੍ਰੀਏਟ ਕਰੋ ਤੇ ਹਰ ਇੱਕ ਡਾਟਾ ਉੱਤੇ ਪਾਓ, ਤਾਂ ਜੋ ਸਾਨੂੰ ਪਤਾ ਲੱਗ ਸਕੇ ਵੀ ਕਿਹੜੇ ਕਿਹੜੇ ਪਿੰਡ ਦਾਨ ਦੀ ਲੋੜ ਆ। ਹੁਣ ਜਿਨ੍ਹਾਂ ਨੇ ਪੰਜ ਕਰੋੜ ਦੇਣਾ ਜਾਂ ਚਾਰ ਕਰੋੜ ਦੇਣਾ, ਪੋਸਟਾਂ ਤਾਂ ਪਾਤੀਆਂ, ਉਹ ਦੱਸਣ ਵੀ ਆਖਰਕਾਰ ਉਹ ਲੱਗਣਾ ਕਿੱਥੇ ਆ ਤੇ ਲਾਉਣਾ ਕਿਵੇਂ ਆ, ਹਨਾ। ਤੇ ਉਹ ਮੈਂ ਤਾਂ ਕਹਿੰਦਾ ਵੀ ਜਿਵੇਂ ਮਨਕੀਰਤ ਔਲਖ ਨੇ ਕੀਤਾ, ਘਰ ਘਰ ਜਾ ਕੇ ਪੈਸੇ ਦਿੱਤੇ, ਟਰੈਕਟਰ ਵੰਡੇ ਆ, ਤੇ ਜੇਕਰ ਤੁਸੀਂ ਵੀ ਇਦਾਂ ਕਰਕੇ ਸਾਨੂੰ ਦੱਸ ਦਿਓ ਵੀ ਅਸੀਂ ਇਸ ਪੰਡ ਵੰਡ ਚੁੱਕੇ ਆ ਤੇ ਸਾਨੂੰ ਉੱਥੇ ਜਾਣ ਦੀ ਲੋੜ ਨਾ ਪਵੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਦਾਸ ਤੋਂ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ, ਮੈਂ ਆਪਦੀ ਰਾਏ ਨਹੀਂ ਰੱਖੀ। ਮੈਨੂੰ ਵੀਰ ਨੇ ਫੋਨ ਕੀਤਾ, ਨਾਮ ਉਸ ਦਾ ਕਮਰਜੀਤ ਸਿੰਘ ਆ, ਦੂਹੇ ਵਾਲੇ ਪਿੰਡ ਤੋਂ ਵੀਰ ਆ, ਉਹਨੇ ਮੈਨੂੰ ਜੋ ਕਿਹਾ ਮੈਂ ਉਹ ਤੁਹਾਡੇ ਅੱਗੇ ਪੇਸ਼ ਕਰਤਾ।